ਸਾਬਕਾ ਵਿਧਾਇਕ ਹਰਿੰਦਰਪਾਲ ਸਿੰਘ ਚੰਦੂਮਾਜਰਾ ਨੇ ਸਨੌਰ ਦੇ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ, ਜਿਨ੍ਹਾਂ ਵਿੱਚ ਪਿੰਡ ਮਲਕਪੁਰ ਨਗਰ, ਕਰਨਪੁਰ, ਬੱਤਾ ਬੱਤੀ ਅਤੇ ਬੋਲੜ ਕਲਾਂ ਪਿੰਡ ਹੈ। ਕਾਰਨ ਪਿਛਲੇ ਦਿਨ ਹੋਈ ਤੇਜ਼ ਬਰਸਾਤ ਅਤੇ ਗੜੇਮਾਰੀ ਦੇ ਕਾਰਨ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ ਸੀ। ਉਸ ਬਾਬਤ ਸਾਬਕਾ ਵਿਧਾਇਕ ਹਰਿੰਦਰਪਾਲ ਸਿੰਘ ਚੰਦੂਮਾਜਰਾ ਨੇ ਕਿਸਾਨਾਂ ਦੇ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਸਾਨ ਅਤੇ ਵਿਧਾਇਕ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਭਗਵੰਤ ਸਿੰਘ।
ਆਪਣੀ ਫਸਲ ਕਿੰਨੀ ਕੁ ਨੁਕਸਾਨੀ ਗਈ ਹੈ ਗੜੇਮਾਰੀ ਦੇ ਕਾਰਨ?
ਸੌ ਪਰਸੈਂਟ ਜੀ, ਇਹ ਹਾਲ ਹੈ ਜੀ, ਉਹ ਦੇਖੋ ਇਹ ਹਾਲ ਹੈ ਸਾਰੀ ਦਾ।
ਉਹ ਤੁਸੀਂ ਖੇਤ 'ਚ ਵੇਖ ਲਓ ਜੀ।
ਕੋਈ ਅਧਿਕਾਰੀ ਆਇਆ ਸੀ?
ਹਾਂਜੀ, ਇਹ ਹਾਲ। ਕੋਈ ਨਹੀਂ ਆਇਆ ਜੀ, ਬਿਲਕੁਲ ਨਹੀਂ ਆਇਆ ਕੋਈ।
ਕੋਈ ਵਿਧਾਇਕ ਆਇਆ ਹੋਵੇ ਤੁਹਾਡੇ ਪਿੰਡ 'ਚ?
ਕੋਈ ਕੱਲ ਆਏ ਤੇ ਜੀ, ਉਹ ਰਾਤ ਆ ਗਏ ਜੀ ਉਹ।
ਰਾਤ ਆ ਗਿਆ ਪਠਾਨ ਮਾਜਰੇ ਜੀ। ਐਮਐਲਏ ਸਾਹਿਬ ਆਏ ਸੀ ਸੱਤ ਵਜੇ ਸ਼ਾਮ ਨੂੰ, ਉਹ ਤੋਂ ਬਾਅਦ ਫਿਰ ਹਨੇਰਾ ਹੀ ਹੋ ਜਾਂਦਾ ਜੀ।
ਹਾਂਜੀ ਹਾਂਜੀ ਹਾਂ, ਬਾਕੀ ਇਹ ਚੀਜ਼ ਹੈ ਜੀ, ਸਾਰਾ ਸੌ ਸੌ ਪਰਸੈਂਟ ਨੁਕਸਾਨ ਹੈ ਜੀ।
ਚੰਦੂਮਾਜਰਾ ਸਾਹਿਬ ਆਏ ਨੇ, ਜਾਇਜ਼ਾ ਲੈ ਰਹੇ ਨੇ, ਦੌਰਾ ਕਰ ਰਹੇ ਨੇ ਫਸਲਾਂ ਦਾ, ਇਹ ਕੀ ਕਹਿਣਾ ਚਾਹੋਗੇ ਇਹਨਾਂ
ਬਹੁਤ ਬਹੁਤ ਧੰਨਵਾਦ ਹੈ ਜੀ ਚੰਦੂਮਾਜਰਾ ਸਾਹਿਬ ਦਾ।
ਬਹੁਤ
ਚੰਦੂ ਮਾਜਰਾ ਸਾਹਿਬ?
ਇਹਨਾਂ ਨੇ ਆ ਕੇ ਸਾਡੀ ਸਾਰ ਤਾਂ ਲਈ ਜੀ।
ਧੰਨਵਾਦ ਹੈ ਇਹਨਾਂ ਦਾ, ਦੇਖੋ ਇਹਨਾਂ ਨੇ ਆ ਕੇ ਸਾਡੀ ਸਾਰ ਲਈ ਹੈ ਜੀ।
ਇਹ ਤਾਂ ਸਾਡੇ ਭਰਾ ਹੀ ਹੈ ਜੀ, ਐਮਐਲਏ ਕਾਹਦੇ ਹੈ ਜੀ।
ਹਾਂਜੀ।
ਹਾਂਜੀ, ਆਪਣਾ ਕੀ ਨਾਮ ਹੈ ਜੀ?
ਮੇਰਾ ਨਾਮ ਗੁਰਜੰਟ ਸਿੰਘ ਹੈ, ਪਿੰਡ ਕੋਟਲਾ ਗਹਿਰੂ।
ਕੀ ਕਹਿਣਾ ਚਾਹੋਗੇ, ਚੰਦੂਮਾਜਰਾ ਸਾਹਿਬ ਦੌਰਾ ਕਰ ਰਹੇ ਨੇ, ਸਾਰ ਲੈ ਰਹੇ ਨੇ,
ਬਹੁਤ ਬਹੁਤ ਧੰਨਵਾਦ ਹੈ ਜੀ ਇਹਨਾਂ ਦਾ।
ਕਿ ਫ- ਫਸਲਾਂ ਜਿਹੜੀਆਂ ਨੁਕਸਾਨੀਆਂ ਗਈਆਂ ਨੇ ਤੁਹਾਡੇ ਪਿੰਡ 'ਚ, ਕਿੰਨੀ ਕੁ ਨੁਕਸਾਨੀ ਗਈ ਹੈ?
ਸੌ ਪਰਸੈਂਟ ਨੁਕਸਾਨ ਹੈ ਜੀ ਸਾਡੇ ਪਿੰਡ 'ਚ।
ਕੋਈ ਅਧਿਕਾਰੀ ਆਇਆ ਹੋਵੇ? ਕੋਈ ਪਿਛਲੀਆਂ ਫਸਲਾਂ ਜਿਵੇਂ ਕਿ ਹੜ੍ਹ ਦੇ ਕਾਰਨ ਨੁਕਸਾਨੀਆਂ ਗਈਆਂ ਸੀਗੀਆਂ, ਉਹਨਾਂ ਦਾ ਕੋਈ ਮੁਆਵਜ਼ਾ ਮਿਲਿਆ ਹੋਵੇ?
ਕੋਈ ਅਧਿਕਾਰੀ ਨਹੀਂ ਹਾਲੇ ਤੱਕ, ਕੋਈ ਮੁਆਵਜ਼ਾ ਸਾਨੂੰ ਨਹੀਂ ਮਿਲਿਆ ਜੀ।
ਕੋਈ
ਜੇ ਮਿਲਿਆ ਵੀ ਤਾਂ ਪੰਜ ਪੰਜ ਕਿੱਲਿਆਂ ਤੱਕ ਸੀਮਿਤ ਰਹਿ ਗਿਆ ਜੀ। ਕਿਸੇ ਕੋਲ ਵ- ਵੱਧ ਜ਼ਮੀਨ ਵੀ ਹੈ ਤਾਂ ਪੰਜ ਕਿੱਲਿਆਂ ਦਾ ਮਤਲਬ ਕੀ ਹੈ ਜੀ? ਖਰਚਾ ਤਾਂ ਸਾਰੀ ਪੈਲੀ ਤੇ ਹੀ ਹੁੰਦਾ ਜੀ।
ਕੀ ਕਹਿਣਾ ਚਾਹੋਗੇ ਮੌਕੇ ਤੇ ਜੋ ਸਰਕਾਰ ਹੈ ਇਸ ਸਮੇਂ ਆਮ ਆਦਮੀ ਪਾਰਟੀ ਬਾਰੇ?
ਸਰਕਾਰ ਨੂੰ ਤਾਂ ਹੁਣ ਅਸੀਂ ਕੀ ਕਹਿ ਸਕਦੇ ਹਾਂ, ਕੁਝ ਵੀ ਨਹੀਂ ਕਹਿ ਸਕਦੇ ਜੀ। ਕਹਿਣ ਵਾਲਾ ਕੰਮ ਹੀ ਨਹੀਂ ਕਰਦੀ ਸਰਕਾਰ, ਕੱਖ ਨਹੀਂ ਕਰਿਆ ਸਰਕਾਰ ਨੇ।
ਚੰਦੂਮਾਜਰਾ ਸਾਹਿਬ ਆ ਰਹੇ ਨੇ, ਦੌਰਾ ਕਰ ਰਹੇ ਨੇ, ਕੀ ਕਹਿਣਾ ਚਾਹੋਗੇ?
ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਹਰ ਵਾਰੀ ਆਉਂਦੇ ਆ।
ਚੰਦੂਮਾਜਰਾ ਸਾਹਿਬ ਤਾਂ ਸਾਡੇ ਭਰਾ ਹੈ ਜੀ। ਸਾਡੇ ਤੋਂ ਗਲਤੀ ਹੋ ਗਈ, ਅਹ ਇਹਨਾਂ ਨੂੰ ਅਸੀਂ ਨਹੀਂ ਲੈ ਕੇ ਆ ਸਕੇ।
ਆਇਓ, ਕਿਸ ਤਰ੍ਹਾਂ ਦਾ ਮਾਹੌਲ ਦੇਖਿਆ ਤੁਹਾਨੂੰ ਫਸਲਾਂ ਦਾ, ਕਿਸ ਤਰ੍ਹਾਂ ਦੀ ਲੱਗੀਆਂ ਗੜੇਮਾਰੀ ਦੇ ਕਾਰਨ ਸਨੌਰ ਹਲਕੇ 'ਚ?
ਦੇਖੋ, ਮੈਂ ਸਮਝਦਾ ਵੀ ਇਹ ਇਲਾਕਾ ਬੜੇ ਵੱਡੇ ਪਹਿਲਾਂ ਹੜ੍ਹਾਂ ਦੀ ਮਾਰ, ਉਹਦਾ ਮੁਆਵਜ਼ਾ ਵੀ ਨਹੀਂ ਹਜੇ ਤੱਕ ਲੋਕਾਂ ਨੂੰ ਪੂਰੀ ਤਰ੍ਹਾਂ ਨਾਲ ਮਿਲ ਸਕਿਆ। ਹੁਣ ਜਿਹੜੀ ਗੜੇਮਾਰੀ ਦੀ ਮਾਰ ਆ, ਇਹਨੇ ਬਹੁਤ ਤੌਰ ਮਾਨਸਿਕ ਤੌਰ ਦੇ ਉੱਤੇ ਕਿਸਾਨ ਨੂੰ ਬੜਾ ਵੱਡਾ, ਮੈਂ ਸਮਝਦਾ, ਸੱਟ ਮਾਰੀ ਆ। ਆਰਥਿਕ ਤੌਰ ਤੇ ਤਾਂ ਮਾਰੀ ਮਾਰੀ ਆ, ਫਸਲਾਂ ਵਿਛੀਆਂ ਪਈਆਂ। ਮੇਰੀ ਬੇਨਤੀ ਆ, ਮੇਰੀ ਹੁਣੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲ ਹੋਈ, ਉਹ ਕਹਿੰਦੇ ਜੀ ਅਸੀਂ ਰਿਪੋਰਟਾਂ ਤਿਆਰ ਕਰ ਰਹੇ ਹਾਂ। ਮੈਂ ਕਿਹਾ ਕਿੰਨੇ ਪਰਸੈਂਟ ਨੁਕਸਾਨ ਹੋਇਆ, ਖਰਾਬਾ ਹੋਇਆ? ਕਹਿੰਦਾ ਜੀ ਪੰਜਾਹ ਪਰਸੈਂਟ ਹੋਇਆ। ਜੇ ਤੁਸੀਂ ਉਹ ਅਧਿਕਾਰੀਆਂ ਨੂੰ ਮੈਂ ਕਹਿਣਾ, ਜਦੋਂ ਤੁਸੀਂ ਦਫ਼ਤਰਾਂ ਦੇ ਵਿੱਚ ਬੈਠ ਕੇ ਦੇਖੋ, ਸਰਕਾਰਾਂ ਚਲਾਉਣ ਵਾਲੇ ਵੀ ਦਫ਼ਤਰਾਂ 'ਚ ਬੈਠੇ ਨੇ, ਜਿਨ੍ਹਾਂ ਨੇ ਸਰਕਾਰਾਂ ਦੇ ਕਹਿਣ ਤੇ ਕੰਮ ਕਰਨਾ ਉਹ ਅਫਸਰਸ਼ਾਹੀ ਵੀ ਦਫ਼ਤਰਾਂ 'ਚ ਬੈਠ ਕੇ ਰਿਪੋਰਟਾਂ ਭੇਜੀ ਜਾਂਦੀ ਆ। ਤੁਸੀਂ ਆ ਕੇ ਗਰਾਊਂਡ ਤੇ ਦੇਖੋ, ਇਹ ਉੱਪਰੋਂ ਹੀ ਹਰਿਆਲੀ ਲੱਗਦੀ ਆ। ਆ ਬੱਲੀ ਤੋੜ ਕੇ ਲੈ ਕੇ ਆਏ ਇੱਕ। ਤੇ ਜਦੋਂ ਤੁਸੀਂ ਜਦੋਂ ਤੁਸੀਂ ਇੱਥੇ ਆ ਕੇ ਦੇਖੋਗੇ, ਬੜੀ ਵੱਡੀ ਮਾਰ ਗੜੇਮਾਰੀ ਨੇ ਕੀਤੀ ਆ, ਬੱਲੀਆਂ ਤੋੜਤੀਆਂ, ਫਸਲਾਂ ਵਿਛੀਆਂ ਪਈਆਂ।
ਇੱਕ ਹਫ਼ਤੇ ਬਾਅਦ ਸਾਰੀ ਸੁੱਕ ਜਾਣੀ ਹੈ ਜੀ ਇਹ।
ਇਹ ਜਦੋਂ ਧੁੱਪ ਪੈਣੀ ਹੈ ਤਕਰੀਬਨ ਸਾਰੀ ਸੁੱਕ ਜਾਣੀ ਆ। ਆਹ ਦੇਖੋ, ਆ ਇਸ ਤਰੀਕੇ ਨਾਲ ਆ ਸਾਰੀ ਟੁੱਟੀ ਵੀ ਆ।
ਸਾਰੀ ਟੁੱਟੀ ਵੀ ਹੈ ਜੀ, ਆਹ ਦੇਖੋ, ਇਹ ਦੇਖੋ ਜੀ,
ਇੱਥੇ ਹੁਣ ਕੋਈ ਦਾਣਾ ਨਹੀਂ ਹੋਣਾ, ਇਹ ਤਾਂ ਹਫਤੇ ਦੇ ਵਿੱਚ ਵਿੱਚ
ਆਹ ਤੁਸੀਂ ਦੇਖੋ ਜੀ, ਆ ਆ ਆ ਫੜੋ ਜੀ,
ਦੇਖੋ ਸਾਰੀ ਟੁੱਟੀ ਵੀ ਹੈ, ਇੱਕ ਵੀ ਬੱਲੀ ਉੱਪਰ।
ਸਾਰੀ ਜਿਹੜੀ ਹੈਗੀ ਆ ਫਸਲ ਇਹ ਸੁੱਕ ਜਾਣੀ ਆ। ਸੋ ਮੇਰੇ ਉਹ ਜਿਹੜਾ ਕਹਿ ਰਿਹਾ ਨਾ ਵੀ ਪੰਜਾਹ ਪਰਸੈਂਟ ਹੋਇਆ, ਤੁਸੀਂ ਆ ਕੇ ਦੇਖੋ। ਆ ਮੈਂ ਹੁਣ ਜਾ ਕੇ ਆਇਆ ਕਰਨਪੁਰ, ਸੌ ਸੌ ਪਰਸੈਂਟ, ਅੱਸੀ ਅੱਸੀ ਪਰਸੈਂਟ ਜਿਹੜਾ ਹੈਗਾ ਖਰਾਬਾ ਤਕਰੀਬਨ ਇਹ ਸਾਰੀ ਬੈਲਟ ਦੇ ਵਿੱਚ, ਕੋਟਲਾ, ਬੱਤਾ, ਬੱਤੀ, ਮਲਕਪੁਰ, ਕਰਨਪੁਰ, ਸਿਰ ਸਿਰਕਪੜਾ ਨਗਰ, ਇਹ ਸਾਰੇ ਪਿੰਡਾਂ ਦੇ ਵਿੱਚ ਮੈਂ ਸਮਝਦਾ ਵੱਡਾ ਖਰਾਬਾ ਹੋਇਆ ਤੇ ਪੁਰ। ਇਸ ਲਈ ਮੇਰੀ ਬੇਨਤੀ ਹੈ ਸਰਕਾਰ ਨੂੰ ਵੀ ਦਫ਼ਤਰਾਂ ਦੇ ਵਿੱਚੋਂ ਬਾਹਰ ਨਿਕਲ ਕੇ ਅਫਸਰਸ਼ਾਹੀ ਨੂੰ ਮੇਰੀ ਬੇਨਤੀ ਹੈ, ਦੇਖੋ ਤੁਸੀਂ ਤਨਖਾਹਾਂ ਲੈਂਦੇ ਹੋ, ਇਹ ਲੋਕਾਂ ਦੇ ਟੈਕਸ ਦੇ ਵਿੱਚੋਂ ਪੈਸੇ ਦੇ ਨਾਲ ਲੈਂਦੇ ਹੋ। ਅੱਜ ਜਦੋਂ ਐਡੀ ਵੱਡੀ ਮੁਸੀਬਤ 'ਚ ਇਹ ਲੋਕ ਘਿਰੇ ਹੋਏ ਨੇ, ਤੁਸੀਂ ਆਓ ਇਹਨਾਂ ਦੇ ਨਾਲ ਖੜੋ, ਇਹਨਾਂ ਦੀ ਹੌਸਲਾ ਅਫਜ਼ਾਈ ਕਰੋ ਵੀ ਤੁਹਾਡੀਆਂ ਤਨਖਾਹਾਂ ਲੈਣ ਵਾਲੀ ਅਫਸਰਸ਼ਾਹੀ ਤੁਹਾਡੇ ਪੈਸੇ 'ਚੋਂ ਅੱਜ ਤੁਹਾਡੇ ਦੁੱਖ ਦੇ ਵਿੱਚ ਨਾਲ ਖੜੀ ਆ, ਤੇ ਇਹਨਾਂ ਦੀ ਬਾਂਹ ਫੜੋ। ਨਾਲੇ ਜਦੋਂ ਤੁਸੀਂ ਗਰਾਊਂਡ ਤੇ ਆ ਕੇ ਦੇਖੋਗੇ ਤਾਂ ਤੁਸੀਂ ਸਹੀ ਰਿਪੋਰਟ ਦੇ ਸਕੋਗੇ। ਸੋ ਮੈਂ ਇਸ ਵਾਰੀ ਬੇਨਤੀ ਕਰਦਾ, ਦੇਖੋ ਪਿਛਲੀ ਵਾਰੀ ਦੋ ਸਾਲ ਪਹਿਲਾਂ ਜਿਹੜੇ ਲਗਭਗ ਦੋ ਸਾਲ ਹੋ ਚੱਲੇ, ਹੜ੍ਹਾਂ ਦਾ ਮੁਆਵਜ਼ਾ ਹਜੇ ਤੱਕ ਨਹੀਂ ਮਿਲਿਆ। ਇਸ ਵਾਰੀ ਅਸੀਂ ਕਿਸੇ ਨੂੰ ਨਹੀਂ ਬਖਸ਼ਣਾ ਹੈਗਾ। ਮੈਂ ਦੁਬਾਰਾ ਫੇਰ ਤਾੜਨਾ ਕਰਦਾ ਵੀ ਸਮੁੱਚੀ ਅਫਸਰਸ਼ਾਹੀ ਦਾ ਘਿਰਾਅ ਕਰਾਂਗੇ ਅਸੀਂ, ਤੁਹਾਡਾ ਦਫ਼ਤਰਾਂ ਚੋਂ ਨਿਕਲਣਾ ਬੰਦ ਕਰ ਦਾਂਗੇ ਜੇ ਇਸ ਵਾਰੀ ਕੋਈ ਢਿੱਲ ਤੁਸੀਂ ਦਿਖਾਈ। ਇੱਕ ਹਫ਼ਤੇ ਦੇ ਵਿੱਚ ਵਿੱਚ ਰਿਪੋਰਟਾਂ ਭੇਜ ਕੇ ਗਿਰਦਾਵਰੀਆਂ ਜਨਰਲ ਹੋਣੀਆਂ, ਪਰ ਜਨਰਲ ਗਿਰਦਾਵਰੀਆਂ ਮੇਰੀ ਸਰਕਾਰ ਨੂੰ ਬੇਨਤੀ ਹੈ ਵੀ ਥੋੜ੍ਹੀ ਜਲਦੀ ਕਰਵਾ ਲਓ, ਤਾਂ ਕਿ ਲੋਕਾਂ ਨੂੰ ਦੇਖੋ ਇਸ ਸਮੇਂ ਬੇਚੈਨੀ 'ਚ ਹੁੰਦਾ ਕਿਸਾਨ, ਅਪ੍ਰੈਲ ਨੂੰ ਉਡੀਕਦਾ ਹੁੰਦਾ, ਜਿਹਨੇ ਨਵਾਂ ਪੁਰਾਣਾ ਕਰਨਾ ਹੁੰਦਾ ਜਾਂ ਕਰਜ਼ਾ ਲੈਣਾ ਹੁੰਦਾ ਜਾਂ ਮੋੜਨਾ ਹੁੰਦਾ, ਉਹ ਸਾਰੇ ਤੋਂ ਐਸੇ ਸਮੇਂ ਜਦੋਂ ਤੁਸੀਂ ਆ ਕੇ ਨਾਲ ਖੜੋਗੇ ਉਹਦੀ ਬੇਚੈਨੀ ਦੂਰ ਹੋਊਗੀ ਵੀ ਹਾਂ ਸਰਕਾਰਾਂ ਸਾਨੂੰ ਮੁਆਵਜ਼ਾ ਦੇਣ ਲੱਗੀਆਂ, ਕੋਈ ਸਹਾਰਾ ਮਿਲਦਾ, ਕੋਈ ਹੌਸਲਾ ਮਿਲਦਾ। ਸੋ ਹਫ਼ਤੇ ਦੇ ਵਿੱਚ ਵਿੱਚ ਮੇਰੀ ਬੇਨਤੀ ਹੈ ਪੰਜਾਬ ਸਰਕਾਰ ਨੂੰ ਵੀ ਇਹ ਤੁਸੀਂ ਜਿਹੜਾ ਹੈਗਾ ਇਹ ਜਲਦੀ ਪ੍ਰਬੰਧ ਕਰੋ।
ਖਤਮ ਹੈ ਜੀ ਇਹ ਤਾਂ।
ਇਹ ਕੇਵਲ ਕਣਕਾਂ ਨਹੀਂ, ਕਣਕਾਂ ਤਾਂ ਦਿਖ ਰਹੀਆਂ, ਬਰਸੀਨ ਦਾ ਬਹੁਤ ਬੁਰਾ ਹਾਲ ਆ, ਸਰ੍ਹੋਂ ਬਿਲਕੁਲ ਮੈਂ ਸਮਝਦਾ ਖਤਮੇ ਕਰਕੇ ਰੱਖਤੀ, ਸਬਜ਼ੀਆਂ ਖਤਮ ਕਰਕੇ ਰੱਖਤੀਆਂ।
ਇਹ 'ਚ ਇਹ 'ਚ ਤਾਂ ਦੁੱਧ ਸੀ, ਉਹ ਖਤਮ ਹੋ ਗਿਆ ਜੀ। ਆਹ ਦੇਖੋ,
ਸੋ ਮੇਰੀ ਬੇਨਤੀ ਆ ਵੀ ਜਲਦੀ ਤੋਂ ਜਲਦੀ ਇੱਕ ਹਫ਼ਤੇ ਦੇ ਵਿੱਚ ਵਿੱਚ ਰਿਪੋਰਟ ਭੇਜ ਕੇ ਗਿਰਦਾਵਰੀਆਂ ਜਲਦੀ ਕਰਵਾ ਕੇ ਤੇ ਮੁਆਵਜ਼ੇ ਦਾ ਜਿਹੜਾ ਹੈਗਾ ਪ੍ਰਬੰਧ ਜਲਦੀ ਤੋਂ ਜਲਦੀ ਕੀਤਾ ਜਾਵੇ।
ਆਹ ਤਾਂ ਗਰਭ ਚ ਆ ਬਸ, ਆਹ ਖਤਮ ਆ।
ਤੁਸੀਂ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ ਹੈ, ਗੜੇਮਾਰੀ ਦੇ ਕਾਰਨ ਜਿਹੜੇ ਨੁਕਸਾਨੀ ਗਈਆਂ ਫਸਲਾਂ ਨੇ, ਕਿਸਾਨਾਂ ਨਾਲ ਵੀ ਗੱਲਬਾਤ ਕੀਤੀ ਹੋਵੇਗੀ, ਕਿਸਾਨਾਂ ਨੂੰ ਸੁਣ ਕੇ ਕੀ ਸਾਹਮਣੇ ਆਇਆ, ਸਰਕਾਰ ਬਾਰੇ ਕਿਹੋ ਜਿਹਾ ਵਤੀਰਾ ਦੇਖਿਆ ਉਹਨਾਂ ਨੇ?
ਦੇਖੋ ਸਰਕਾਰ ਹਜੇ ਤਾਂ ਸਰਕਾਰ ਦਾ ਕੋਈ ਅਫਸਰ ਪ੍ਰੈਕਟੀਕਲੀ ਹਜੇ ਤਾਂ ਸਰਕਾਰ ਜਿੰਨੀ ਕੁ ਹੈਗੀ ਆ ਉਨੀ ਕੁ ਅਖਬਾਰਾਂ ਦੇ ਬਿਆਨਾਂ ਤੱਕ ਆ।
ਜੀ।
ਉਹ ਵੀ ਥੋੜ੍ਹੀ ਬਹੁਤੀ। ਪਿਛਲੀ ਵਾਰੀ ਵੀ ਹੜ੍ਹਾਂ ਦੇ ਵਿੱਚ ਇਹ ਹੋਇਆ ਵੀ ਮੁਰਗੀਆਂ ਤੱਕ ਦਾ ਮੁਆਵਜ਼ਾ ਦੇ ਦਾਂਗੇ। ਲੋਕਾਂ ਨੂੰ ਇਹ ਲੱਗਿਆ ਵੀ ਮੁਰਗੀਆਂ ਦੇ ਮੁਆਵਜ਼ੇ ਦੇਣ ਦੀ ਗੱਲ ਕਰਦੇ ਆ, ਕੁਛ ਨਾ ਕੁਛ ਤਾਂ ਦੇਣਗੇ ਹੀ, ਪਰ ਫਾਰਮੈਲਿਟੀਆਂ ਕੋਈ ਨਹੀਂ ਪੂਰੀਆਂ ਕੀਤੀਆਂ, ਕੇਵਲ ਅਖਬਾਰਾਂ 'ਚ ਹੀ ਰਹੇ। ਰਿਪੋਰਟਾਂ ਬਣਾ ਕੇ ਭੇਜਣੀਆਂ ਸੀ, ਉਹ ਵੀ ਨਹੀਂ ਭੇਜੀਆਂ। ਦੋ ਸਾਲ ਹੋ ਗਏ, ਸੜਕਾਂ ਹਜੇ ਤੱਕ ਟੁੱਟੀਆਂ ਪਈਆਂ। ਇਸ ਇਲਾਕੇ ਦੀ ਕਿਸੇ ਸੜਕ ਦਾ ਖੱਡਾ ਤੱਕ ਨਹੀਂ ਭਰਿਆ ਗਿਆ ਹੈਗਾ। ਸੋ ਮੈਂ ਬੇਨਤੀ ਕਰਦਾ, ਇਹ ਲੋਕ ਹੁਣ ਅੱਕੇ ਪਏ ਨੇ ਤੇ ਉਹ ਜਲਦੀ ਤੋਂ ਜਲਦੀ ਇੱਕ ਹਫ਼ਤੇ ਦਾ ਅਸੀਂ ਸਮਾਂ ਦਿੰਦੇ ਹਾਂ, ਰਿਪੋਰਟਾਂ ਭੇਜ ਕੇ ਗਿਰਦਾਵਰੀਆਂ, ਜਿਹੜੇ ਜਨਰਲ ਗਿਰਦਾਵਰੀਆਂ ਉਹੀ ਥੋੜ੍ਹੀਆਂ ਜਿਹੀਆਂ ਪਹਿਲਾਂ ਕਰਵਾ ਲਿੱਤੀਆਂ ਜਾਣ ਜਾਂ ਸਪੈਸ਼ਲ ਗਿਰਦਾਵਰੀਆਂ ਕਰਾ ਲਓ ਤੁਸੀਂ, ਪਰ ਕਿਸਾਨ ਨੂੰ ਇਹ ਯਕੀਨ ਭਰੋਸਾ ਜਿਹੜਾ ਹੈਗਾ ਉਸ ਦਿਨ ਹੀ ਆਊਗਾ ਜਿੱਦਣ ਤੁਹਾਡੀਆਂ ਸਪੈਸ਼ਲ ਗਿਰਦਾਵਰੀਆਂ ਦੇ ਤੁਸੀਂ ਗਿਰਦਾਵਰੀਆਂ ਕਰਾ ਕੇ ਮੁਆਵਜ਼ਾ ਜਿਹੜਾ ਇਹਨਾਂ ਦੇ ਖਾਤਿਆਂ 'ਚ ਪੈਣਾ ਸ਼ੁਰੂ ਹੋ ਗਿਆ। ਸੋ ਇੱਕ ਹਫ਼ਤੇ ਦੇ ਵਿੱਚ ਵਿੱਚ ਇਹ ਕਾਰਵਾਈ ਜਿਹੜੀ ਉਹ ਸ਼ੁਰੂ ਕਰੇ ਸਰਕਾਰ, ਨਹੀਂ ਤਾਂ ਫਿਰ ਅਸੀਂ ਮਜਬੂਰਨ ਤੌਰ ਦੇ ਉੱਤੇ ਸਰਕਾਰ ਦੀ ਅਫਸਰਸ਼ਾਹੀ ਦਾ ਘਿਰਾਓ ਕਰਨ ਵਾਸਤੇ ਮਜਬੂਰ ਹੋਵਾਂਗੇ।
ਦੇਵੀਗੜ੍ਹ ਵਾਲਾ ਮੰਗੂ ਧਰਨਾ।
ਜਿਵੇਂ ਕਿੰਨੇ ਪਰਸੈਂਟ ਮੰਨਦੇ ਹੋ ਤੁਸੀਂ?
ਦੇਖੋ, ਮੈਂ ਨਹੀਂ ਮੈਂ ਮੈਂ ਕੁਝ ਨਹੀਂ ਕਹਿੰਦਾ, ਮੇਰੇ ਮੁਤਾਬਕ ਨਾ ਤੁਸੀਂ ਮੰਨੋ, ਮੇਰੇ ਮੁਤਾਬਕ ਨਾ ਤੁਸੀਂ ਮੰਨੋ,
ਆਹ ਦੇਖੋ ਜੀ ਤੁਸੀਂ, ਆਹ ਇੱਧਰ ਦੇਖੋ ਜੀ ਤੇ ਆਹ ਖੇਤਾਂ 'ਚ ਵੇਖ ਲਓ ਜੀ।
ਜੀ।
ਪਰ ਮੈਂ ਉਹ ਅਫਸਰਸ਼ਾਹੀ ਜਿਨ੍ਹਾਂ ਨੇ ਮੇਰੇ ਨੋਟਿਸ ਦੇ ਵਿੱਚ ਜਦੋਂ ਮੈਂ ਗੱਲ ਕੀਤੀ, ਮੈਨੂੰ ਕਹਿੰਦੇ ਜੀ ਪੰਜਾਹ ਪਰਸੈਂਟ ਦੇ ਕਰੀਬ ਅਸੀਂ ਰਿਪੋਰਟ ਬਣਾ ਕੇ ਭੇਜ ਦਾਂਗੇ। ਮਤਲਬ ਇਹਦਾ ਮਤਲਬ ਦਫ਼ਤਰਾਂ 'ਚ ਬੈਠ ਕੇ ਆ। ਹੁਣ ਤੁਸੀਂ ਕਿਸਾਨਾਂ ਤੋਂ ਸੁਣੋ, ਹਾਂਜੀ ਕਿੰਨੇ ਪਰਸੈਂਟ ਹੋਇਆ?
ਸੌ ਪਰਸੈਂਟ ਹੈ ਜੀ। ਭਗਵੰਤ ਮਾਨ ਸਾਹਿਬ ਕਹਿੰਦੇ ਜੀ ਵੀ ਮੇਰੀ ਅੱਖ 'ਚ ਅੱਖ ਪਾ ਕੇ ਗੱਲ ਕਰੋ।
ਆਹ ਦੇਖ ਇੱਧਰ, ਆਹ ਦੇਖ
ਆਹ ਉਹਦੀ ਅੱਖ 'ਚ ਅੱਖ, ਹੁਣ ਉਹ ਐਨਕਾਂ ਲੱਗੇ ਲਾਉਣ, ਹੁਣ ਸਾਡਾ ਕੀ ਕਸੂਰ ਆ ਜੀ? ਆਹ ਦੇਖੋ ਸਾਡਾ ਹਾਲ।
ਇੱਕ ਵੀ ਬੱਲ ਸਬੂਤ ਦਿਖਾ ਦਿਓ ਜੀ।
ਉਹਦਾ ਕਹਿੰਦੇ ਸੀ ਵੀ ਮੈਂ ਅੰਜਨ ਦੇ ਕੋਲ ਮੱਛਰਦਾਨੀ ਲਾ ਕੇ ਸੌਂਦਾ ਰਿਹਾ, ਵੀ ਆਹ ਮੱਛਰਦਾਨੀ ਦਾ ਮਤਲਬ ਉਹ ਆਪੇ ਦੇਖ ਲੈਣਗੇ ਜੀ ਮੱਛਰਦਾਨੀ ਦਾ, ਪਰ ਹੁਣ ਐਨਕਾਂ ਹੀ ਲੱਗੇ ਜੀ ਲਾਉਣ।
ਸ਼ਾਂਕੀ
ਉਹ ਸੈਸ਼ਨ 'ਚ ਵੀ ਐਨਕਾਂ ਲਾ ਕੇ ਆਉਣ ਲੱਗੇ, ਹੁਣ ਸਾਡਾ ਕਸੂਰ ਕੀ ਹੈ ਜੀ?
ਪਰ ਕਿਆ ਬਿਮਾਰੀ ਲੱਗਦਾ ਕਰਕੇ
ਅੱਖਾਂ ਤਾਂ ਨਹੀਂ ਖਰਾਬ ਹੋਈਆਂ ਜੀ, ਅੱਖ ਬਦਲ ਗਈ ਨਹੀਂ, ਅੱਖ ਬਦਲ
ਸ਼ਰਮ ਆਉਂਦੀ ਆ, ਸ਼ਰਮ ਉਹਨਾਂ ਨੂੰ ਥੋੜੀ ਹੋਣਾ।
ਦੇਖਣ ਵਾਲੀ
ਕਿ ਅੱਖ ਜ਼ਖਮ
ਗਈ ਜੀ।
ਦੇਖਣ ਵਾਲੀ ਵੱਖ ਬਦਲ ਗਈ ਜੀ।
ਹੋ ਗਿਆ ਸੀ।
ਹਾਂ, ਉਹ ਵੇਖਣ ਵਾਲੀ ਅੱਖ ਬਦਲ ਗਈ
ਅੱਛਾ
ਦੇਖੋ ਆ ਕੇ ਅਫਸਰਾਂ ਨੂੰ ਭੇਜੋ ਇੱਥੇ, ਸੌ ਪਰਸੈਂਟ ਨਾ ਹੋਵੇ ਤਾਂ ਕਿਹੋ
ਜੀ। ਭਗਵੰਤ ਮਾਨ ਸਾਹਿਬ, ਆ ਇੱਧਰ ਵੇਖੋ ਖੇਤਾਂ 'ਚ, ਆਹ ਦੇਖੋ ਜੀ ਇੱਧਰ
ਇਹ ਇਹ
ਫੇਰ।
ਖੇਤਾਂ 'ਚ ਵੇਖੋ,
ਇਹ ਮੁੱਖ ਮੰਤਰੀ ਸਾਹਿਬ ਗੁੱਸਾ ਨਾ ਕਰਿਓ ਇਹ ਸ਼ਬਦਾਂ ਦਾ, ਇਹ ਟੁੱਟੀਆਂ ਹੋਈਆਂ ਆਸਾਂ ਨੇ, ਤੁਹਾਡੇ ਤੋਂ ਆਸਾਂ ਬਹੁਤ ਵੱਡੀਆਂ ਸੀ।
ਬਹੁਤ ਉਮੀਦ ਸੀ।
ਮੈਂ ਇਹ ਮੈਂ ਚੌਵੀ ਘੰਟੇ ਆਪਣੇ ਇਲਾਕੇ ਦੇ ਲੋਕਾਂ 'ਚ ਰਿਹਾ, ਜੇ ਮੈਂ ਹਾਰਿਆ ਨਾ ਤਾਂ ਕਿਉਂਕਿ ਲੋਕਾਂ ਨੇ ਤੁਹਾਡੇ ਤੋਂ ਆਸਾਂ ਕੀਤੀਆਂ ਸੀ, ਤੁਹਾਡੇ ਤੋਂ ਉਮੀਦਾਂ ਕੀਤੀਆਂ ਸੀ ਵੀ ਤੁਸੀਂ ਕੋਈ ਨਵਾਂ ਕੋਈ ਚੰਗਾ ਲੈ ਕੇ ਆਉਂਗੇ, ਪਰ ਐਸੇ ਦੁੱਖ ਦੇ ਸਮੇਂ ਦੇ ਵਿੱਚ ਵੀ ਜਦੋਂ ਲੋਕਾਂ ਤੇ ਨਿਗਾਹ ਨਹੀਂ ਨਾ ਜਾਂਦੀ ਹੈਗੀ, ਫਿਰ ਉਹ ਆਸਾਂ ਦਾ ਜਿਹੜਾ ਦਰਦ ਹੁੰਦਾ ਨਾ, ਟੁੱਟੀਆਂ ਹੋਈਆਂ ਆਸਾਂ ਦਾ, ਉਹ ਸ਼ਬਦਾਂ ਰਾਹੀਂ ਨਹੀਂ ਦੱਸਿਆ ਜਾ ਸਕਦਾ।
ਜੀ, ਟੁੱਟੀਆਂ ਹੋਈਆਂ ਆਸਾਂ ਤੁਸੀਂ ਕਹਿ ਰਹੇ ਹੋ, ਟੁੱਟੀਆਂ ਸੜਕਾਂ ਵੀ ਤੁਸੀਂ ਦੇਖਿਆ, ਕਿੰਨਾ ਕੁ ਨੁਕਸ ਸੜਕਾਂ ਦੇਖੀਆਂ ਤੁਸੀਂ?
ਸੜਕਾਂ ਤਾਂ ਨਹੀਂ ਬਣਾ
ਸੜਕ ਸੜਕ
ਆ ਟੁੱਟ ਸੜਕਾਂ ਸੜਕਾਂ ਜਾਂ
ਸਕਦੇ।
ਸੜਕਾਂ ਤਾਂ ਮੈਂ ਤੁਸੀਂ ਬਾਕੀ ਗੱਲਾਂ ਛੱਡੋ, ਸੜਕਾਂ ਦਾ ਇੱਕ ਤਾਂ ਸਾਡੇ ਵਿਧਾਇਕ ਸਾਹਿਬ ਦੇ ਪਿੰਡ ਨੂੰ ਜਾਂਦੀ ਹੋਈ ਸੜਕ ਦੇਖ ਲਓ, ਉਹਦੇ ਖੱਡੇ ਨਹੀਂ ਭਰੇ ਗਏ।
ਕੁਛ ਹੋਰ? ਜੀ।
ਫਿਰ ਮੁੱਖ ਮੰਤਰੀ ਸਾਹਿਬ ਦੇ ਆਪਣੇ ਸਹੁਰੇ ਨੂੰ ਜਾਂਦੀ ਹੋਈ ਸੜਕ ਦਾ ਹਾਲ ਦੇਖ ਲਓ। ਮੈਂ ਬਾਰ-ਬਾਰ ਕਹਿਣਾ ਵੀ ਦੋ ਸਾਲ ਇਕੱਲੇ ਸੀਐਮ ਸਾਹਿਬ ਦੇ ਸਹੁਰਿਆਂ ਨੂੰ ਨਹੀਂ ਜਾਂਦੀ, ਸਾਡੇ ਐਮਐਲਏ ਦੇ ਸਹੁਰਿਆਂ ਨੂੰ ਵੀ ਉਹੀ ਸੜਕ ਜਾਂਦੀ ਆ, ਤੇ ਦੋ ਸਾਲ ਹੋ ਗਏ ਉਹ ਸੜਕ ਦਾ ਖੱਡਾ ਨਹੀਂ ਭਰ ਸਕੇ ਹੈਗੇ। ਚਲੋ ਬਾਕੀ ਇਹ ਗੱਲ ਦੇਖ ਕੇ ਤਸੱਲੀ ਕਰ ਲੈਂਦੇ ਲੋਕ ਵੀ ਜਦੋਂ ਉਹ ਉਹਦੇ ਸਹੁਰਿਆਂ ਨੂੰ ਜਾਂਦੀ ਸੜਕ ਨਹੀਂ ਭਰੀ ਗਈ, ਐਮਐਲਏ ਦੇ ਪਿੰਡ ਨੂੰ ਜਾਂਦੇ ਨਹੀਂ ਖੱਡੇ ਨਹੀਂ ਭਰੇ ਗਏ ਹੈਗੇ, ਤਸੱਲੀ ਕਰ ਲੈਂਦੇ ਵੀ ਭਾਣਾ ਮੰਨ ਲੈਂਦੇ ਆ, ਹੋਰ ਤਾਂ ਕੁਝ ਨਹੀਂ ਹੈਗਾ। ਪਰ ਮੈਂ ਉਸ ਦਿਨ ਵੀ ਬੇਨਤੀ ਕੀਤੀ ਸੀ ਅੱਜ ਤੋਂ ਦਸ ਪੰਦਰਾਂ ਦਿਨ ਪਹਿਲਾਂ ਵੀ ਸੜਕਾਂ ਦਾ ਕੰਮ ਸ਼ੁਰੂ ਕਰਾ ਲਓ, ਬਹੁਤ ਟਾਈਮ ਹੋ ਗਿਆ। ਦੇਖੋ ਨੌਜਵਾਨ ਬੱਚਿਆਂ ਦੀ ਡੈਥ ਹੋਈ ਆ ਉੱਥੇ ਮੁਰਾਦ ਮਾਜਰੇ, ਠੀਕ ਆ, ਉਹ ਤੋਂ ਬਾਅਦ ਕਿੰਨੇ ਐਕਸੀਡੈਂਟ ਹੋਇਆ, ਰੋਡ ਜਗੀਰ ਹੋਈ, ਡੈਥ ਐਕਸੀਡੈਂਟ ਦੇ ਵਿੱਚ ਕਿੰਨੀਆਂ ਡੈਥਾਂ ਹੋ ਰਹੀਆਂ। ਅਸੀਂ ਵਾਰਨਿੰਗ ਦਿੱਤੀ ਆ ਵੀ ਜਲਦੀ ਤੋਂ ਜਲਦੀ ਇਹਦਾ ਕੰਮ ਆ ਜਿਹੜਾ, ਉਸ ਦਿਨ ਮੈਨੂੰ ਕਿਹਾ ਸੀਗਾ ਵੀ ਅਸੀਂ ਮਾਰਚ ਦੇ ਵਿੱਚ ਸ਼ੁਰੂ ਕਰ ਦਾਂਗੇ। ਜੇ ਨਾ ਸ਼ੁਰੂ ਹੋਇਆ, ਹੁਣ ਜੋ ਸਾਨੂੰ ਪਤਾ ਲੱਗਿਆ ਵੀ ਸਿਰਫ ਚਾਰ ਸੜਕਾਂ ਦੀ ਅਪਰੂਵਲ ਆਈ ਆ, ਜੇ ਨਾ ਸ਼ੁਰੂ ਹੋਇਆ ਫਿਰ ਸੜਕਾਂ ਵਾਸਤੇ ਵੀ ਇਲਾਕੇ ਦੇ ਲੋਕ ਇਕੱਠੇ ਹੋ ਕੇ ਧਰਨਾ ਮਾਰਨਗੇ।
ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।